ਵੀ ਗੋਇਲ ਨਾਵਲ ਹੁਣ ਲੈ ਕੇ ਆਏ ਹੋ, ਇਸ ਨਾਵਲ ਦੇ ਵਿੱਚ ਕੀ ਕੁਝ ਖਾਸ ਹੈ? ਇਹ ਨਾਵਲ ਕੀ ਸਟੋਰੀ ਦੱਸ ਰਿਹਾ ਸਾਰਿਆਂ ਨੂੰ?
ਅ, ਇਹ ਤੇ ਖੈਰ ਜੀ ਵੈਸੇ ਪੜ੍ਹਨ ਵਾਲੇ ਫੈਸਲਾ ਕਰਨਗੇ। ਇਹਦੇ ਵਿੱਚ ਅਸੀਂ ਅ, ਪੰਜਾਬੀ ਕਲਾਸਿਕਸ ਦੇ ਨਾਲ ਜਿਹੜਾ ਖਲਕਤ ਦਾ ਇੱਕ ਤਾਲੁਕ ਹੈ ਔਰ ਜੋ ਕੁਝ ਖਲਕਤ ਦੇ ਨਾਲ ਸਾਰੇ ਮਾਮਲੇ ਰਹੇ ਨੇ, ਬਹੁਤ ਹੀ ਅੱਛਾ ਮਹਿਸੂਸ ਹੋ ਰਿਹਾ। ਕੋਈ ਮੈਨੂੰ ਇਹ ਨਹੀਂ ਲੱਗ ਰਿਹਾ ਕਿ ਮੈਂ ਓਪਰੀ ਥਾਂ ਤੇ ਹੈਗਾ ਵਾਂ।
ਤੇ ਅਸੀਂ ਪੜ੍ਹਦੇ ਹਾਂ ਇਹਨਾਂ ਨੂੰ, ਇਹਨਾਂ ਦੀ ਕਲਮ ਦੀ ਤਾਕਤ ਤੋਂ ਵਾਕਿਫ ਹਾਂ, ਇਹਨਾਂ ਦੀ ਲੋਕਾਈ ਦੇ ਨਾਲ ਜੁੜਤ ਤੋਂ ਵਾਕਿਫ ਹਾਂ। ਚੜ੍ਹਦੇ ਵਾਲੇ ਪਾਸੇ ਤਾਂ ਬੜੇ ਲੋਕ ਪਾਕਿਸਤਾਨ ਜਾਂਦੇ ਆ, ਬਟ ਉੱਧਰੋਂ ਕਦੇ ਹੀ ਕੋਈ ਆਉਂਦਾ, ਉਹ ਵੀ ਇੱਥੇ ਆਉਂਦਾ ਹੈ ਤੇ ਉੱਧਰ ਤਾਂ ਵੀਜ਼ਾ ਨਹੀਂ ਮਿਲਦਾ। ਜਿਹੜੇ ਪੰਜਾਬੀ ਦਾ ਸਾਡਾ ਨਾਤਾ ਟੁੱਟਿਆ ਤੇ ਉਹਨੂੰ ਅਸੀਂ ਮੁੜ ਸੁਰਜੀਤ ਕਰ ਸਕਦੇ ਹਾਂ। ਥੋੜ੍ਹਾ ਬਹੁਤਾ ਜੋ ਮੈਂ ਵੀ ਲਿਖਦੀ ਹਾਂ ਤੇ ਮੈਂ ਬੜਾ ਕੁਛ ਇਹਨਾਂ ਦੇ ਵਾਰਤਾਲਾਪ ਚੋਂ ਸਿੱਖਦੀ ਹਾਂ ਇਹਨਾਂ ਦੇ।
चलती चाकी देख के दिया कबीरा रोए, दो पाटन के बीच में साबत बचा ना कोई। ਚਾਕੀ ਚਾਕੀ ਸਭ ਕਹੇ, ਕੀਲੀ ਕਹੇ ਨਾ ਕੋਏ, ਜੋ ਕੀਲੀ ਕੇ ਸੰਗ ਰਹੇ ਬਾਲ ਨਾ ਬਾਂਕਾ ਹੋਏ। ਅਸੀਂ ਇਹਨਾਂ ਦੀ ਕੀ ਮਤਲਬ ਮਹਿਮਾਨ ਨਵਾਜ਼ੀ ਕਰਨੀ ਹੈਗੀ ਆ, ਜਾਂ ਇਹ ਸ- ਸਿਰਫ ਇੱਕ ਪਿਆਰ ਦੀਆਂ ਗੱਲਾਂ ਹੁੰਦੀਆਂ। ਤਾਂ ਅਸੀਂ ਸਾਰੀ ਕਮਿਊਨਿਟੀ ਨੂੰ ਸੱਦਾ ਦਿੱਤਾ ਵੀ ਤੁਸੀਂ ਤੁਸੀਂ ਉੱਥੇ ਆਓ, ਆਪਾਂ ਮਤਲਬ ਮੁਦੱਸਰ ਸਾਹਿਬ ਦੀਆਂ ਗੱਲਾਂ ਸੁਣੀਏ, ਇਹਨਾਂ ਦੇ ਨਾਵਲ ਬਾਰੇ ਕੋਈ ਸੱਜਣ ਗੱਲਬਾਤ ਵੀ ਕਰਨਗੇ, ਕੋਈ ਪੇਪਰ ਪੜ੍ਹਨਗੇ। ਲਾਹੌਰ ਦਾ ਪੰਜਾਬੀ ਦਾ ਸਾਡਾ ਸਰਤਾਜ ਹੈਗਾ ਜੀ। ਲਾਹੌਰ ਤਾਂ ਜਿਸ ਤਰ੍ਹਾਂ ਮਤਲਬ ਆਪਣੇ ਅਖਾਣੇ ਆ ਵੀ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ। ਇਹ ਇਹ ਬਿਲਕੁਲ ਸੱਚ ਹੈਗਾ। ਉਹ ਕੌਮਾਂ ਮਹਾਨ ਹੁੰਦੀਆਂ ਜਿਹੜੀਆਂ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਦੀਆਂ। ਤਾਂ ਲਾਹੌਰ ਇਸ ਚੀਜ਼ ਦੀ ਗਵਾਹੀ ਹੈ ਕਿ ਉਹਨਾਂ ਨੇ ਸਭ ਕੁਝ ਸਾਂਭ ਕੇ ਰੱਖਿਆ ਆ ਜਾਂ ਸਾਂਭਣ ਦੀ ਕੋਸ਼ਿਸ਼ ਕਰ ਰਹੇ ਨੇ।
ਤੇ ਅਸੀਂ ਬਹੁਤ ਕੁਝ ਇੱਕ ਦੂਸਰੇ ਕੋਲੋਂ ਸਿੱਖਣੇ ਹੈਗੇ ਹਾਂ। ਤੇ ਉਹ ਐਵੇਂ ਹੀ ਇਹ ਕਹਿ ਰਹੇ ਨੇ, ਮੈਂ ਇਹਨਾਂ ਲੋਕਾਂ ਕੋਲ ਬਹੁਤ ਕੁਝ ਸਿੱਖਣਾ ਔਰ ਮ, ਅ, ਇੱਕ ਦੂਸਰੇ ਨਾਲ ਮਿਲ ਕੇ ਹੀ ਅਸੀਂ ਗੱਲਬਾਤ ਨੂੰ ਅੱਗੇ ਲੈ ਕੇ ਚੱਲ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਨਵਾਂ ਨਾਵਲ ਗੋਇਲ ਲੈ ਕੇ ਆਏ ਨੇ ਨਾਮਵਰ ਰਾਈਟਰ ਮੁਦੱਸਰ ਬਸ਼ੀਰ, ਜੋ ਕਿ ਲਾਹੌਰ ਤੋਂ ਆਏ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਲਾਹੌਰ ਤੋਂ ਆਏ ਨੇ ਤੇ ਹੋਰ ਕੀ ਕੁਝ ਲਿਆਏ ਨੇ। ਬਸ਼ੀਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ, ਬਹੁਤ ਮਿਹਰਬਾਨੀ ਜੀ।
Thank you ਜੀ। ਬਸ਼ੀਰ ਸਾਹਿਬ, ਤੁਹਾਡੇ ਤੋਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹਾਂਗੇ ਵੀ ਗੋਇਲ ਨਾਵਲ ਹੁਣ ਲੈ ਕੇ ਆਏ ਹੋ, ਇਸ ਨਾਵਲ ਦੇ ਵਿੱਚ ਕੀ ਕੁਝ ਖਾਸ ਹੈ?
ਜੀ ਜੀ।
ਇਹ ਨਾਵਲ ਕੀ ਸਟੋਰੀ ਦੱਸ ਰਿਹਾ ਸਾਰਿਆਂ ਨੂੰ?
ਅ, ਇਹ ਤੇ ਖੈਰ ਜੀ ਵੈਸੇ ਪੜ੍ਹਨ ਵਾਲੇ ਫੈਸਲਾ ਕਰਨਗੇ, ਲੇਕਿਨ ਅ, ਕੁਝ ਤੁਹਾਨੂੰ ਦੱਸਣਗੇ ਜਿਨ੍ਹਾਂ ਨੇ ਪੜ੍ਹਿਆ ਵੀ ਹੈ।
ਜੀ।
ਅ, ਇਹ ਹੈ ਕਿ ਇਹਦੇ ਵਿੱਚ ਅਸੀਂ ਅ, ਪੰਜਾਬੀ ਕਲਾਸਿਕਸ ਦੇ ਨਾਲ ਜਿਹੜਾ ਖਲਕਤ ਦਾ ਇੱਕ ਤਾਲੁਕ ਹੈ ਔਰ ਜੋ ਕੁਝ ਖਲਕਤ ਦੇ ਨਾਲ ਸਾਰੇ ਮਾਮਲੇ ਰਹੇ ਨੇ, ਅਸੀਂ ਉਹਨਾਂ ਦੇ ਉੱਤੇ, ਉਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਜੀ। ਅੱਛਾ, ਤੁਹਾਡੇ ਹਰ ਨਾਵਲ ਨੂੰ ਬਹੁਤ ਸਾਰੀਆਂ ਤੁਹਾਡੀਆਂ ਜਿਹੜੀਆਂ ਨਜ਼ਮਾਂ ਨੇ, ਕਹਾਣੀਆਂ ਸਾਰੇ ਪੜ੍ਹਦੇ ਨੇ। ਤੁਸੀਂ ਇੱਕ ਬਿਹਤਰੀਨ ਜਿਹੜਾ ਰਾਈਟਰ ਮੰਨੇ ਜਾਂਦੇ ਹੋ, ਹੈ ਨਾ? ਤੇ ਤੁਹਾਡੇ ਨਾਵਲ ਦਾ ਇੰਤਜ਼ਾਰ ਵੀ ਸਾਰਿਆਂ ਨੂੰ ਰਹਿੰਦਾ ਹੈ। ਤੁਸੀਂ ਕੈਨੇਡਾ ਦੇ ਵਿੱਚ ਆਏ ਹੋ, ਕੈਨੇਡਾ ਵਾਲਿਆਂ ਦੀ ਮਹਿਮਾਨ ਨਵਾਜ਼ੀ ਕਿਵੇਂ ਦੀ ਰਹੀ ਤੇ ਤੁਹਾਡੀਆਂ ਜਿਹੜੀਆਂ ਸਾਰੀਆਂ ਲਿਖਤਾਂ ਹੈ, ਉਹਨਾਂ ਨੂੰ ਲੈ ਕੇ ਕੀ ਕੁਝ ਸੁਣਨ ਨੂੰ ਮਿਲਿਆ ਤੁਹਾਨੂੰ ਇੱਥੋਂ?
ਪਹਿਲੇ ਤੇ ਮੈਂ ਉਹ ਮਹਿਮਾਨ ਨਵਾਜ਼ੀ ਤੇ ਗੱਲ ਕਰਾਂਗਾ, ਉਹ ਬਹੁਤ ਹੀ ਜ਼ਬਰਦਸਤ ਹੈ ਜੀ।
ਜੀ।
ਔਰ ਇਹ ਜਿਹੜਾ ਤੀਸਰਾ ਪੰਜਾਬ ਸਾਡਾ ਹੈਗਾ ਹੈ, ਦੂਸਰੇ ਦੇਸ਼ਾਂ ਦੇ ਵਿੱਚ, ਮੈਨੂੰ ਇੱਧਰ ਦਾ ਐਕਸਪੀਰੀਅੰਸ ਹੈ।
ਜੀ।
ਮੈਂ ਪਿਛਲੀ ਦਫਾ ਜਿਸ ਵੇਲੇ ਆਇਆ ਤੇ ਮੇਰੇ ਨਾਲ ਜਿਹੜੇ ਵਿਨਰ ਸਨ ਉਹ ਜਤਿੰਦਰ ਹਾਂਸ ਸਨ ਤੇ ਸਾਡੇ ਇੱਥੇ ਇੱਕ ਆਂਟੀ ਇੰਦਰਜੀਤ ਕੌਰ ਹੈ ਨੇ।
ਜੀ।
ਤੇ ਮੈਂ ਬਹੁਤ ਜਲਦੀ ਵਾਪਸ ਚਲਾ ਗਿਆ। ਉਹਨਾਂ ਨੇ ਸਾਡਾ ਇੱਕ ਲੰਚ ਕੀਤਾ ਹੋਇਆ ਸੀ ਤੇ ਮੈਨੂੰ ਬਾਅਦ ਵਿੱਚ ਮੇਰੇ ਇਹਨਾਂ ਦੋਸਤਾਂ ਨੇ ਦੱਸਿਆ ਕਿ ਉਹਨਾਂ ਨੇ ਇੱਕ ਪੈਂਟ ਕੋਟ ਲਿੱਤਾ ਹੋਇਆ ਸੀ ਜਤਿੰਦਰ ਵਾਸਤੇ ਵੀ ਔਰ ਮੇਰੇ ਵਾਸਤੇ ਵੀ, ਔਰ ਉਹਨਾਂ ਨੇ ਕਿਹਾ ਸੀ ਕਿ ਮੇਰੇ ਦੋਵੇਂ ਪੁੱਤਰ ਨੇ ਤੇ ਉਹਨੂੰ ਇਹ ਫੀਲ ਨਾ ਹੋਏ ਕਿ ਮੈਂ ਲਹਿੰਦੇ ਵੱਲੋਂ ਆਇਆ ਤੇ ਚੜ੍ਹਦੇ ਵੱਲੋਂ।
ਜੀ। ਓਕੇ। ਜੀ।
ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਕਿਆ ਮੁਹੱਬਤ ਔਰ ਕਿਆ ਹੈ ਉਹਦਾ ਅਸੀਂ ਦੇ ਨਹੀਂ ਸਕਦੇ। ਤੇ ਹੁਣ ਮੈਂ ਡਾਕਟਰ ਕੁਲਦੀਪ ਹੋਰਾਂ ਦੇ ਘਰ ਰਹਿ ਰਿਹਾ ਵਾਂ।
ਜੀ।
ਡਾਕਟਰ ਸਾਹਿਬ ਇੰਨਾ ਮੇਰੇ ਨਾਲ ਕਰ ਰਹੇ ਹੁੰਦੇ ਨੇ ਕਿ ਮੈਨੂੰ ਆਪ ਬਾਜ਼ ਔਕਾਤ ਨਾ ਥੋੜ੍ਹੀ ਜਿਹੀ ਸ਼ਰਮ ਜਿਹੀ ਮਹਿਸੂਸ ਹੋਣੀ ਹੁੰਦੀ ਕਿ ਮੈਨੂੰ ਫੜ ਕੇ ਕਦੀ ਖੀਰ ਦੇ ਰਹੇ ਨੇ, ਕਦੀ ਪਾਣੀ ਦੇ ਰਹੇ ਨੇ।
ਜੀ।
ਬਹੁਤ ਹੀ ਬਹੁਤ ਕਮਾਲ ਹੈ ਜੀ, ਕਮਾਲ।
ਜੀ। ਲਾਹੌਰ ਵਾਲਾ ਤੜਕਾ ਲਗਾ ਕੇ ਦਿੰਦੇ ਨੇ ਤੁਹਾਨੂੰ ਖਾਣੇ 'ਚ?
ਹਾਂ, ਅੱਛਾ, ਉਹ ਉਹਨਾਂ ਦੀ ਪੂਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਚੂੰਕਿ ਜਿਸ ਵੇਲੇ ਹਰਕੀਰਤ ਹੋਰੀ ਆਉਂਦੇ ਨੇ, ਮੇਰੇ ਵਾਲੇ ਹੁੰਦੇ ਨੇ, ਡਾਕਟਰ ਸਾਹਿਬ ਵੀ ਐਤਕੀ ਆਏ, ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਨੂੰ ਨਾ ਲਾਹੌਰ ਦਾ ਰਹੇ, ਤੇ ਮੈਂ ਉਹਨਾਂ ਨੂੰ ਕਹਿਣਾ ਕਿ ਨਹੀਂ ਪਲੀਜ਼, ਜੋ ਤੁਸੀਂ ਕਰ ਰਹੇ ਹੋ ਮੈਂ ਵੀ ਤਾਂ ਕੁਛ ਨਵਾਂ ਐਕਸਪੀਰੀਅੰਸ ਕਰਾਂ ਨਾ।
ਜੀ। ਹਾਂ। ਜੀ। ਹੂੰ ਹੂੰ। ਜੀ। ਜੀ।
ਹੁਣ ਇਹਨਾਂ ਨੇ ਕੱਲ੍ਹ ਬਣਾਏ ਸਨ ਗੋਭੀ ਵਾਲੇ ਪਰਾਠੇ, ਉਹ ਸਾਡੇ ਉੱਥੇ ਇਸ ਤਰ੍ਹਾਂ ਨਹੀਂ ਬਣਦੇ, ਸਾਡੇ ਉੱਥੇ ਭਰ ਕੇ ਬਣਦੇ ਨੇ।
ਵਾਓ! ਓਕੇ।
ਇੱਕ ਨਵੀਂ technique C, that was wonderful, ਤੇ ਬਹੁਤ ਮਜ਼ਾ ਆ ਰਿਹਾ, ਬਹੁਤ ਜ਼ਬਰਦਸਤ ਹੈ।
ਹਾਂ ਹਾਂ। ਜੀ।
ਔਰ ਮਲੀ ਸਾਹਿਬ ਨੇ, ਸਾਡੇ ਸੰਗਤੀ ਨੇ, ਨਜਮ ਹੁਸੈਨ ਸਾਹਿਬ ਦੀ ਸੰਗਤ ਦੇ ਨਾਲ ਬਹੁਤ ਹੀ ਅੱਛਾ ਮਹਿਸੂਸ ਹੋ ਰਿਹਾ।
ਬਿਲਕੁਲ। ਹੂੰ ਹੂੰ।
ਕੋਈ ਮੈਨੂੰ ਇਹ ਨਹੀਂ ਲੱਗ ਰਿਹਾ ਕਿ ਮੈਂ ਓਪਰੀ ਥਾਂ 'ਤੇ ਹੈਗਾ ਵਾਂ।
ਜੀ। ਬਿਲਕੁਲ, ਵੈਰੀ ਗੁੱਡ। ਚਲੋ ਜੀ, ਤੁਹਾਡੇ ਕੋਲ ਆਉਂਦੇ ਹਾਂ ਤੇ ਇਹ ਦੱਸੋ ਵੀ ਤੁਸੀਂ ਬਸ਼ੀਰ ਸਾਹਿਬ ਦੀ ਇੰਨੀ ਖਾਤਰਦਾਰੀ ਕਰ ਰਹੇ ਹੋ ਤੇ ਤੁਹਾਡੇ ਪਰੌਂਠਿਆਂ ਦਾ ਜ਼ਿਕਰ ਹੋ ਰਿਹਾ ਬੜਾ ਕੁਛ, ਇਹ ਸਿਰਫ ਉਹਨਾਂ ਨੂੰ ਹੈ ਜਿਹੜੇ ਰਾਈਟਰ ਨੇ ਜਾਂ ਬਾਕੀਆਂ ਲਈ ਵੀ ਇਦਾਂ ਹੀ ਮਹਿਮਾਨ ਨਵਾਜ਼ੀ ਹੈ?
ਨਹੀਂ, ਦੇਖੋ ਜੀ, ਵੈਸੇ ਤਾਂ ਹਰ ਜੀ ਨੂੰ ਜੀ ਆਇਆਂ, ਪਰ ਹੁਣ ਮਹਿਮਾਨ ਇਹ ਨੇ ਤੇ ਅਸੀਂ ਪੜ੍ਹਦੇ ਹਾਂ ਇਹਨਾਂ ਨੂੰ, ਇਹਨਾਂ ਦੀ ਕਲਮ ਦੀ ਤਾਕਤ ਤੋਂ ਵਾਕਿਫ ਹਾਂ, ਇਹਨਾਂ ਦੀ ਲੋਕਾਈ ਦੇ ਨਾਲ ਜੁੜਤ ਤੋਂ ਵਾਕਿਫ ਹਾਂ।
ਜੀ। ਹੂੰ ਹੂੰ। ਜੀ। ਹੂੰ ਹੂੰ।
ਸੋ ਚੰਗੇ ਭਾਗ ਨੇ। ਫਿਲਹਾਲ ਸਾਰਾ ਸਮਾਂ ਇਹੀ ਸੋਚਦੇ ਆ ਕਿ ਚੰਗੀਆਂ ਯਾਦਾਂ ਲੈ ਕੇ ਵਾਪਸ ਜਾਣ, ਕਿਉਂਕਿ ਜਦੋਂ ਅਸੀਂ ਜਾਂਦੇ ਹਾਂ ਉੱਥੇ ਤਾਂ ਹਮੇਸ਼ਾ ਹੀ ਮੇਰੇ ਮਨ 'ਚ ਇਹ ਹੁੰਦਾ ਕਿ ਕਾਸ਼ ਜੇ ਕਦੇ, ਕਿਉਂਕਿ ਚੜ੍ਹਦੇ ਵਾਲੇ ਪਾਸੇ ਤਾਂ ਬੜੇ ਲੋਕ ਪਾਕਿਸਤਾਨ ਜਾਂਦੇ ਆ, ਬਟ ਉੱਧਰੋਂ ਕਦੇ ਹੀ ਕੋਈ ਆਉਂਦਾ, ਉਹ ਵੀ ਇੱਥੇ ਆਉਂਦਾ ਹੈ ਤੇ ਉੱਧਰ ਤਾਂ ਵੀਜ਼ਾ ਨਹੀਂ ਮਿਲਦਾ।
ਹਾਂ ਹਾਂ। ਬਿਲਕੁਲ। ਹੂੰ।
ਸੋ ਜਦੋਂ ਜਿੱਥੇ ਵੀ ਉਹ ਕਿਤੇ ਸਾਨੂੰ ਮੌਕਾ ਮਿਲੇ ਮਹਿਮਾਨ ਨਵਾਜ਼ੀ ਦਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਨੇੜੇ ਤਾਂ ਨਹੀਂ ਪਹੁੰਚਿਆ ਜਾ ਸਕਦਾ, ਘੱਟੋ ਘੱਟ ਥੋੜ੍ਹਾ ਜਿਹਾ ਨੇੜੇ, ਹੈ ਨਾ।
ਹੂੰ। ਜੀ। ਬਿਲਕੁਲ।
ਹਾਂਜੀ,
ਅੱਛਾ, ਬਸ਼ੀਰ ਸਾਹਿਬ ਜ਼ਿਕਰ ਵੀ ਕਰ ਰਹੇ ਸੀ ਇਸ ਗੱਲ ਦਾ ਵੀ ਜਿਹੜੇ ਮਤਲਬ ਕਹਿ ਲਓ ਕਿ ਲਿਟਰੇਚਰ ਹੁੰਦਾ ਹੈ, ਆਪਸੀ ਸਾਂਝ ਬਣਾਉਂਦਾ ਸਾਰਿਆਂ ਦੇ ਵਿੱਚ, ਤੇ ਕੈਨੇਡਾ ਵਾਲੇ ਵੀ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਲਹਿੰਦੇ ਪੰਜਾਬ ਤੋਂ ਬੁਲਾਏ ਜਾਣ, ਲਾਹੌਰ ਤੋਂ ਬਹੁਤ ਸਾਰੇ ਰਾਈਟਰ ਆਉਣ, ਕੈਨੇਡਾ ਵਾਲਿਆਂ ਨੂੰ ਮਿਲਣ, ਦੂਜੇ ਜਿਹੜੇ ਆਪਣੇ ਚੜ੍ਹਦੇ ਪੰਜਾਬ ਵਿੱਚ ਵੀ ਗੇੜਾ ਮਾਰਨ, ਸਾਰੇ ਕਿਤੇ ਜਿਹੜੀ ਲਿਟਰੇਚਰ ਦੀ ਜਿਹੜੀ ਪਿਆਰ ਵਾਲੀ ਸਾਂਝ ਆ ਉਹ ਪਾਈ ਜਾ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ ਕਿ ਕੈਨੇਡਾ ਦੀ ਧਰਤੀ, ਕੈਨੇਡਾ ਦਾ ਪਾਸਪੋਰਟ ਹੈ ਜਿਹੜਾ, ਇਹਨੂੰ ਮੈਂ ਬਹੁਤ ਕਈ ਵਾਰੀ ਸ਼ੁਕਰਾਨਾ ਕਰਦੀ ਹਾਂ ਕਿ ਜਿਹੜੀਆਂ ਚੀਜ਼ਾਂ ਲੋਕ ਤਸੱਵਰ ਨਹੀਂ ਕਰ ਸਕਦੇ ਜਾਂ ਕੁਛ ਲੋਕ ਪਹੁੰਚ ਨਹੀਂ ਕਰ ਸਕਦੇ, ਅਸੀਂ ਇਹਦੇ ਕਰਕੇ ਪਾਕਿਸਤਾਨ ਵੀ ਚਲੇ ਜਾਂਦੇ ਹਾਂ ਅਤੇ ਇਹਨਾਂ ਲੋਕਾਂ ਨੂੰ ਵੀ ਬੁਲਾ ਕੇ ਇੱਥੇ ਇਹਨਾਂ ਤੋਂ ਬੜਾ ਕੁਛ ਸਿੱਖਦੇ ਹਾਂ। ਅਤੇ ਸਾਡਾ ਜਿਹੜਾ ਵਿਰਸਾ, ਵਿਰਾਸਤ ਜਿਹੜੀ ਸਾਡੇ ਤੋਂ ਟੁੱਟੀ ਹੈ, ਜਿਹੜੇ ਪੰਜਾਬੀ ਦਾ ਸਾਡਾ ਨਾਤਾ ਟੁੱਟਿਆ, ਅਤੇ ਉਹਨੂੰ ਅਸੀਂ ਮੁੜ ਸੁਰਜੀਤ ਕਰ ਸਕਦੇ ਹਾਂ। ਹਾਂ, ਬਹੁਤ ਸਾਰੇ ਲਫ਼ਜ਼ ਸਿੱਖਦੇ ਹਾਂ। ਐਜ਼ ਅ ਵੱਡੇ ਲਿਟਰੇਰੀ ਪਰਸਨੈਲਿਟੀ ਹੋਣ ਦੇ ਨਾਤੇ ਥੋੜ੍ਹਾ ਥੋੜ੍ਹਾ ਬਹੁਤਾ ਜੋ ਮੈਂ ਵੀ ਲਿਖਦੀ ਹਾਂ, ਤਾਂ ਮੈਂ ਬੜਾ ਕੁਛ ਇਹਨਾਂ ਦੇ ਵਾਰਤਾਲਾਪ 'ਚੋਂ ਸਿੱਖਦੀ ਹਾਂ। ਇਹਨਾਂ ਦੀ ਰੀਡ ਰਾਈਟਿੰਗਸ ਜਿਹੜੀਆਂ ਨੇ, ਉਹਨਾਂ ਵਿੱਚੋਂ ਬੜੇ ਲਫ਼ਜ਼ ਨੇ ਜਿਹੜੇ ਸਾਡੇ ਸ਼ਬਦਕੋਸ਼ ਦੇ ਵਿੱਚ ਦਾਖਲ ਦਾਖਲ ਹੋ ਗਏ ਨੇ।
ਜੀ।
ਸੋ ਬਹੁਤ ਕੁਛ ਹੈ ਸਾਂਝ ਪਾਉਣ ਲਈ, ਕਿਉਂਕਿ ਜਦੋਂ ਖਾਸ ਕਰਕੇ ਤੁਹਾਡੀ ਬੋਲੀ ਇੱਕ ਹੋਵੇ, ਤੁਹਾਡਾ ਵਿਰਸਾ, ਵਿਰਾਸਤ, ਸੱਭਿਆਚਾਰ ਇੱਕ ਹੋਵੇ।
ਹੂੰ
ਸੋ ਸਾਡਾ ਸਾਰਾ ਕੁਛ ਹੀ ਸਾਂਝਾ ਸੀ, ਬਟ ਇੱਕ ਦੂਰੀ ਸੀ। ਓਬਵੀਅਸ ਹੈ ਕਿ ਆਪਾਂ ਹਿਊਮਨ ਨੇਚਰ ਹੈ, ਜਦੋਂ ਕੋਈ ਜਿਹੜੀ ਚੀਜ਼ ਤੁਸੀਂ ਪਾ ਨਹੀਂ ਸਕਦੇ ਉਹਦੀ ਤੁਹਾਨੂੰ ਬਹੁਤ ਤਲਬ ਵੀ ਹੁੰਦੀ ਹੈ।
ਜੀ
ਅਤੇ ਜਿਸ ਤਰ੍ਹਾਂ ਇਹਨਾਂ ਨੂੰ ਸਾਡੇ ਨਾਲ ਮਿਲਣ ਦੀ ਹੈ ਅਤੇ ਵਾਈਸ ਵਰਸਾ, ਅਸੀਂ ਵੀ ਬਹੁਤ ਖੁਸ਼ ਨਸੀਬ ਹਾਂ ਕਿ ਅਸੀਂ ਇਹ ਇਸ ਨੂੰ ਮਾਣ ਰਹੇ ਹਾਂ ਜੀ।
ਜੀ ਬਿਲਕੁਲ। ਮਲੀ ਸਾਹਿਬ, ਅ, ਨਾਵਲ ਲੈ ਕੇ ਆਏ ਨੇ ਬਸ਼ੀਰ ਸਾਹਿਬ ਤੇ ਤੁ- ਤੁਹਾਡਾ ਬਹੁਤ ਵੱਡਾ ਰੋਲ ਹੈ, ਹੈ ਨਾ? ਤੁਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹੋ ਜਦੋਂ ਵੀ ਕੋਈ ਵਧੀਆ ਰਾਈਟਰ ਆਉਂਦੇ ਆ, ਉਹਨਾਂ ਨੂੰ ਪ੍ਰਮੋਟ ਕਰ ਸਕੋ, ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਲਿਖਤਾਂ ਸਾਰਿਆਂ ਦੇ ਮੂਹਰੇ ਕਰ ਸਕੋ। ਸੋ ਇਸ ਵਾਰ ਵੀ ਕੋਸ਼ਿਸ਼ ਹੈ ਤੇ ਕੱਲ੍ਹ ਦੇ ਇਵੈਂਟ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ ਵੀ ਕਿਵੇਂ ਦੀ ਤਿਆਰੀ ਹੈ, ਜਿਨ੍ਹਾਂ ਨੇ ਆਪਣੀ ਮਸਰੂਫੀਅਤ ਕੱਢ ਕੇ ਆਉਣਾ ਉਹ ਕਿੱਥੇ ਪਹੁੰਚਣ, ਖਾਸ ਕਰਕੇ ਬਸ਼ੀਰ ਸਾਹਿਬ ਨੂੰ ਜਿਨ੍ਹਾਂ ਨੇ ਮਿਲਣਾ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਜਦੋਂ ਵੀ ਕੋਈ ਵੀ ਦਾਨਿਸ਼ਵਰ ਸਾਡੇ ਮੁਲਕਾਂ ਤੋਂ ਆਉਂਦੇ ਨੇ, ਪੰਜਾਬ ਤੋਂ ਆਉਂਦੇ ਨੇ, ਸਾਨੂੰ ਉੱਦਾਂ ਹੀ ਬਹੁਤ ਖੁਸ਼ੀ ਹੁੰਦੀ ਕਿ ਕੋਈ ਕੁਛ ਨਾ ਕੁਛ ਸਾਡੇ ਲਈ ਪਿਆਰ ਦੀਆਂ ਗੱਲਾਂ ਲੈ ਕੇ ਆਏ ਹੈਗੇ ਆ।
ਹੂੰ ਹੂੰ
ਜਦੋਂ ਸੱਜਣ ਪਿਆਰੇ ਬੇਲੀ ਆਉਂਦੇ ਨੇ, ਕਿਉਂਕਿ ਅਸੀਂ ਹੈ ਤਾਂ ਇੱਕੋ ਹੀ ਅਸੀਂ, ਇਹ ਤਾਂ ਵੀ ਸਾਡਾ ਭਰਮ ਹੈਗਾ ਨਾ, ਕੁਛ ਸਾਡੇ 'ਚ ਫਰਕ ਨਹੀਂ ਪਿਆ।
ਹੂੰ ਜੀ
ਪਰ ਜਿਸ ਤਰ੍ਹਾਂ ਮਤਲਬ ਕੁਛ ਗੱਲਾਂ ਨੇ ਨਾ ਕਿ ਆਪਣੇ ਜਿਸ ਤਰ੍ਹਾਂ ਹਰਕੀਰਤ ਜੀ ਨੇ ਗੱਲ ਕੀਤੀ ਹੈਗੀ ਹੈ ਕਿ ਇਹਨਾਂ ਦੇ ਕੋਲ ਬੜਾ ਸ਼ਬਦਾਂ ਦਾ ਭੰਡਾਰ ਆ, ਕਿਉਂਕਿ ਇਹ ਕੀਲੀ ਦੇ ਮਤਲਬ ਸੰਗ ਰਿਹਾ।
ਹੂੰ ਹੂੰ
ਕਬੀਰ ਸਾਹਿਬ ਦਾ ਇੱਕ ਮੈਂ ਇੱਥੇ ਸ਼ਲੋਕ ਕਰਾਂਗਾ।
ਜੀ
ਕਬੀਰ ਸਾਹਿਬ ਕਹਿੰਦੇ, ਚਲਤੀ ਚਾਕੀ ਦੇਖ ਕੇ ਦੀਆ ਕਬੀਰਾ ਰੋਏ, ਦੋ ਪਾਟਨ ਕੇ ਬੀਚ ਮੇਂ ਸਾਬਤ ਬਚਾ ਨਾ ਕੋਏ।
ਹੂੰ ਹੂੰ ਹੂੰ
ਤਾਂ ਉਹਨਾਂ ਦਾ ਲੜਕਾ ਸੁਣ ਰਿਹਾ ਸੀ, ਕਹਿੰਦਾ ਅੱਬੂ ਇਹ ਕਿਆ ਕਹਿੰਦਾ ਚਾਕੀ ਚਾਕੀ ਕਰਦੇ ਰਹਿਤੇ ਹੋ?
ਹੂੰ
ਤਾਂ ਉਹ ਕਹਿੰਦਾ ਹਾਂ, ਤੇਰਾ ਕਹਿੰਦਾ ਕੀ ਖਿਆਲ ਆ? ਉਹ ਕਹਿੰਦਾ ਚਾਕੀ ਚਾਕੀ ਸਭ ਕਹੇ, ਕੀਲੀ ਕਹੇ ਨਾ ਕੋਏ, ਜੋ ਕੀਲੀ ਕੇ ਸੰਗ ਰਹੇ ਬਾਲ ਨਾ ਬਾਂਕਾ ਹੋਏ।
ਜੀ ਹੂੰ
ਸੋ ਇਹ ਲੋਕ ਮਹਾਨ ਨੇ, ਇਹਨਾਂ ਨੇ ਆਪਣੀ ਵਿਰਾਸਤ ਨੂੰ ਸਾਂਭਿਆ ਹੋਇਆ ਹੈਗਾ।
ਹੂੰ
ਸਾਡੇ ਪਾਸੇ ਵੈਸਟ ਦਾ ਬੜਾ ਅਸਰ ਹੈਗਾ, ਤਾਂ ਪਰ ਜਿੱਦਾਂ ਜਿੱਦਾਂ ਅਸੀਂ ਮਿਲਦੇ ਹਾਂ, ਅਸੀਂ ਇਹਨਾਂ ਤੋਂ ਬਹੁਤ ਕੁਛ ਸਿੱਖਣਾ ਹੈਗਾ।
ਬਿਲਕੁਲ ਹੂੰ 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 ਹੂੰ
ਇਹ ਸਾਡੇ ਪ੍ਰਾਹੁਣੇ ਹੀ ਨਹੀਂ ਹੈਗੇ, ਸਾਡੇ ਭਰਾ ਨੇ।
ਬਿਲਕੁਲ ਜੀ
ਵੈਸੇ ਤਾਂ ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਵੀ ਅਸੀਂ ਇਹਨਾਂ ਦੀ ਕੀ ਮਤਲਬ ਮਹਿਮਾਨ ਨਵਾਜ਼ੀ ਕਰਨੀ ਹੈਗੀ ਆ, ਜਾਂ ਇਹ ਸਿਰਫ ਇੱਕ ਪਿਆਰ ਦੀਆਂ ਗੱਲਾਂ ਹੁੰਦੀਆਂ।
ਜੀ
ਤਾਂ
ਜੀ ਮਲੀ ਸਾਹਿਬ, ਸਾਰੇ ਕਿੱਥੇ ਪਹੁੰਚ ਸਕਦੇ ਨੇ ਬਸ਼ੀਰ ਸਾਹਿਬ ਨੂੰ ਮਿਲਣ ਲਈ, ਇਹਨਾਂ ਦੇ ਨਾਵਲ ਨੂੰ ਜਾਣਨ ਲਈ?
ਇਹ ਕੱਲ੍ਹ ਨੂੰ ਅਸੀਂ ਇੱਕ ਪ੍ਰੋਗਰਾਮ ਰੱਖਿਆ ਜੀ ਆਪਣੇ ਸਰੀ ਸੀਨੀਅਰ ਸੈਂਟਰ ਦੇ ਵਿੱਚ, ਜਿਹੜਾ ਕਿ ਇੱਕ ਸੌ ਬਾਈ ਤੇ ਤਾਂ ਸੈਵਨਟੀ ਟੂ ਤੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਹੈਗਾ।
ਹੂੰ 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 ਜੀ
ਤਾਂ ਅਸੀਂ ਸਾਰੀ ਕਮਿਊਨਿਟੀ ਨੂੰ ਸੱਦਾ ਦਿੱਤਾ ਵੀ ਤੁਸੀਂ ਤੁਸੀਂ ਉੱਥੇ ਆਓ, ਆਪਾਂ ਮਤਲਬ ਮੁਦੱਸਰ ਸਾਹਿਬ ਦੀਆਂ ਗੱਲਾਂ ਸੁਣੀਏ, ਇਹਨਾਂ ਦੇ ਨਾਵਲ ਬਾਰੇ ਕੋਈ ਸੱਜਣ ਗੱਲਬਾਤ ਵੀ ਕਰਨਗੇ, ਕੋਈ ਪੇਪਰ ਪੜ੍ਹਨਗੇ, ਤਾਂ ਕੁਛ ਤੰਦਾਂ ਨੂੰ ਫਰੋਲਾਂਗੇ, ਕਿਉਂਕਿ ਕਿਉਂਕਿ ਜਿਹੜਾ ਸਾਹਿਤ ਹੁੰਦਾ ਨਾ ਜੀ, ਇਹ ਸਾਹਿਤ ਜੋ ਵੀ ਸਾਡਾ ਸਾਡੇ ਕੋਲ ਗੁਆਚ ਗਿਆ ਆ ਜਾਂ ਉਹਦੀ ਗੱਲਬਾਤ ਨਹੀਂ ਹੁੰਦੀ, ਤਾਂ ਇਹ ਉਹਦੇ ਖੁਰਾ ਖੋਜ ਲੱਭਣ ਦੇ ਵਿੱਚ ਇਹ ਸਹਾਈ ਸਹਾਈ ਹੁੰਦੇ ਨੇ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਜੀ ਹੂੰ ਜੀ ਬਿਲਕੁਲ ਬਿਲਕੁਲ।
ਤਾਂ
ਇੱਕ ਅ, ਛੋਟਾ ਜਿਹਾ ਜਵਾਬ ਚਾਹੂੰਗੀ ਇੱਥੇ ਮੈਂ ਤੁਹਾਡੇ ਕੋਲੋਂ ਕਿ ਅ, ਹੁਣੇ ਮਹਿਮਾਨ ਨਵਾਜ਼ੀ ਦੀ ਗੱਲ ਹੋ ਰਹੀ ਸੀਗੀ ਤੇ ਬਸ਼ੀਰ ਸਾਹਿਬ ਨੂੰ ਤੁਸੀਂ ਪੰਜਾਬੀ ਖਾਣਾ ਖਵਾਇਆ ਜਾਂ ਲਾਹੌਰੀ ਤੜਕਾ ਲਵਾ ਕੇ?
ਨਹੀਂ, ਅਸੀਂ ਖਾਂਦੇ ਹੀ ਪੰਜਾਬੀ ਜਿਸ ਤਰ੍ਹਾਂ, ਲਾਹੌਰੀ ਵੀ ਪੰਜਾਬੀ ਆ।
ਹਾਂਜੀ, ਲਾਹੌਰ ਦਾ ਪੰਜਾਬੀ ਦਾ ਸਾਡਾ ਸਰਤਾਜ ਹੈਗਾ ਜੀ। ਲਾਹੌਰ ਤਾਂ ਜਿਸ ਤਰ੍ਹਾਂ ਮਤਲਬ ਆਪਣੇ ਅਖਾਣੇ ਆ ਵੀ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ।
ਬਿਲਕੁਲ ਬਿਲਕੁਲ।
ਇਹ ਇਹ ਬਿਲਕੁਲ ਸੱਚ ਹੈਗਾ, ਕਿਉਂਕਿ ਲਾਹੌਰ ਸਾਡੀ ਤਹਿਜ਼ੀਬ ਦਾ ਮਰਕਜ਼ ਹੈ, ਸੈਂਟਰ ਹੈਗਾ, ਔਰ ਉੱਥੋਂ ਜਿਹੜੀ ਸਾਰੀ ਤਹਿਜ਼ੀਬ ਹੈ ਸਾਡੀ ਲਾਹੌਰ ਤੋਂ ਚੱਲੀ ਹੈਗੀ ਹੈ।
ਹੂੰ ਹੂੰ ਬਿਲਕੁਲ।
ਅੱਜ ਵੀ ਉਹ ਮਤਲਬ ਉਸੇ ਹੀ ਤਰ੍ਹਾਂ ਜੇ ਤੁਸੀਂ ਲਾਹੌਰ ਦੇ ਵਿੱਚ ਜਾਓ, ਤੁਸੀਂ ਹੈਰਾਨ ਹੋਵੋਗੇ ਕਿ ਉਹਨਾਂ ਨੇ ਕੀ ਕੁਝ ਸਾਂਭ ਕੇ ਰੱਖਿਆ ਹੈਗਾ।
ਹੂੰ
ਅਸੀਂ ਕਈਆਂ ਮਤਲਬ ਕੁਝ ਗੱਲਾਂ ਐਵੇਂ ਸੁਣਦੇ ਜੀ, ਉੱਥੇ ਆਹ ਹੈ ਨਹੀਂ, ਆਹ ਹੈ ਨਹੀਂ, ਪਰ ਲੋਕ ਉਹ ਕੌਮਾਂ ਮਹਾਨ ਹੁੰਦੀਆਂ ਜਿਹੜੀਆਂ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਦੀਆਂ। ਤਾਂ ਲਾਹੌਰ ਇਸ ਚੀਜ਼ ਦੀ ਗਵਾਹੀ ਹੈ ਕਿ ਉਹਨਾਂ ਨੇ ਸਭ ਕੁਝ ਸਾਂਭ ਕੇ ਰੱਖਿਆ ਆ ਜਾਂ ਸਾਂਭਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ, ਬਿਲਕੁਲ ਜੀ। ਜੀ। ਜੀ, thank you ਜੀ।
ਮਿਹਰਬਾਨੀ।
ਜੀ ਬਸ਼ੀਰ ਸਾਹਿਬ, ਹੁਣ ਅਖੀਰ ਦੇ ਵਿੱਚ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਪਹਿਲਾਂ ਤਾਂ ਇੱਥੇ ਬਹੁਤ ਸਾਰੇ ਰਾਈਟਰ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਤੁਹਾਨੂੰ ਮਿਲਣਾ ਵੀ ਚਾਹੁੰਦੇ ਨੇ, ਜਿਨ੍ਹਾਂ ਦੀਆਂ ਕਿਤਾਬਾਂ ਤੁਸੀਂ ਵੀ ਜ਼ਰੂਰ ਪੜ੍ਹਦੇ ਹੋਵੋਗੇ, ਤਾਂ ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਜੀ ਜੀ ਬਸ ਕੱਲ੍ਹ ਆਉਣ, ਮਿਲਨੇ ਆ, ਗੱਪਸ਼ਪ ਮਾਰਾਂਗੇ ਔਰ ਕੱਲ੍ਹ ਦਾ ਪ੍ਰੋਗਰਾਮ ਦੇਖਨੇ ਆ, ਕਿਉਂਕਿ ਇਹ ਹੁੰਦਾ ਤੇ ਅਸਲ ਵਿੱਚ ਇੱਕ ਬਹਾਨਾ ਹੀ ਹੈ ਹਿਊਮਨ ਇੰਟਰੈਕਸ਼ਨ ਦਾ, ਰਾਈਟਰਸ ਦਾ ਇੱਕ ਦੂਸਰੇ ਨਾਲ ਮਿਲਣ ਦਾ, ਇੱਕ ਦੂਸਰੇ ਕੋਲੋਂ ਸਿੱਖਣ ਦਾ।
ਜੀ। ਹੂੰ ਹੂੰ ਜੀ। ਹੂੰ ਹੂੰ
ਔਰ ਮੈਂ ਵੀ ਆਪਣੇ ਇਹਨਾਂ ਦੋਸਤਾਂ ਕੋਲੋਂ ਬਹੁਤ ਕੁਝ ਸਿੱਖਣਾ ਵਾਂ।
ਹੂੰ
ਜਿਸ ਵਕਤ ਮੈਂ ਗੋਇਲ ਵੀ ਲਿਖ ਰਿਹਾ ਸਾਂ ਤੇ ਜਿੱਥੇ ਜਿੱਥੇ ਮੈਂ ਹਿੰਦੂਇਜ਼ਮ ਨੂੰ ਟੱਚ ਕਰ ਰਿਹਾ ਸਾਂ, ਤੇ ਮੇਰੇ ਇੱਕ ਦੋਸਤ ਨੇ ਉੱਥੇ, ਪ੍ਰੋਫੈਸਰ ਡਾਕਟਰ ਰਜਿੰਦਰ ਟੁਕੀ, ਮੈਂ ਉਹਨਾਂ ਦੀ ਹੈਲਪ ਲੈਣਾ ਸਾਂ, ਉਹਨਾਂ ਕੋਲ ਵੈਟ ਕਰਵਾਉਣਾ ਸਾਂ।
ਹੂੰ ਹੂੰ ਹੂੰ
ਜਿੱਥੇ ਮੈਂ ਸਿੱਖਇਜ਼ਮ ਦੇ ਉੱਤੇ ਗੱਲ ਕਰ ਰਿਹਾ ਸਾਂ, ਮੈਂ ਇਹਨਾਂ ਕੋਲੋਂ ਪੁੱਛਣਾ ਸਾਂ।
ਜੀ।
ਭਗਤ ਧੰਨੇ ਦਾ ਸੀ ਕਰੈਕਟਰ ਵਿੱਚ ਕੀਤਾ ਕਿ ਦੇਖੋ, ਇਹ ਮੈਂ ਸਹੀ ਲਿਖਿਆ, ਪ੍ਰੋਨਸੀਏਸ਼ਨ ਦੇ ਮਸਲੇ ਨੇ, ਲਿਪੀ ਦੇ ਮਸਲੇ ਹੈਗੇ ਨੇ, ਤੇ ਅਸੀਂ ਬਹੁਤ ਕੁਝ ਇੱਕ ਦੂਸਰੇ ਕੋਲ ਸਿੱਖਣੇ ਹੈਗੇ ਹਾਂ।
ਹੂੰ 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 ਜੀ। ਹੂੰ ਹੂੰ
ਉਹ ਐਵੇਂ ਹੀ ਇਹ ਕਹਿ ਰਹੇ ਨੇ, ਮੈਂ ਇਹਨਾਂ ਲੋਕਾਂ ਕੋਲ ਬਹੁਤ ਕੁਝ ਸਿੱਖਣਾ ਔਰ
ਜੀ।
ਇੱਕ ਦੂਸਰੇ ਨਾਲ ਮਿਲ ਕੇ ਹੀ ਅਸੀਂ ਗੱਲਬਾਤ ਨੂੰ ਅੱਗੇ ਲੈ ਕੇ ਚੱਲ ਸਕਦੇ ਹਾਂ ਜੀ।
ਜੀ ਬਿਲਕੁਲ। Thank you so much Bashir Sahib ਜੀ।
Thank you ਜੀ।
ਸੋ ਜੇ ਤੁਸੀਂ ਵੀ ਮਿਲਣਾ ਜੀ ਬਸ਼ੀਰ ਸਾਹਿਬ ਨੂੰ ਤੇ ਇਹਨਾਂ ਦਾ ਨਾਵਲ ਜਿਹੜਾ ਇਹ ਲਾਂਚ ਕਰਨ ਲੱਗੇ ਨੇ ਜੀ ਕੱਲ੍ਹ ਸ਼ਨੀਵਾਰ ਨੂੰ, ਐਡਰੈਸ ਤੁਹਾਨੂੰ ਪਤਾ ਲੱਗ ਗਿਆ, ਸਾਰੇ ਜ਼ਰੂਰ ਪਹੁੰਚਣਾ ਤੇ ਸਪੈਸ਼ਲੀ ਗੋਇਲ ਦੇ ਵਿੱਚ ਕੀ ਕੁਝ ਖਾਸ ਹੈ, ਕੀ ਕਹਿ ਰਹੀ ਹੈ ਗੋਇਲ ਦੀ ਕਹਾਣੀ, ਇਹ ਜ਼ਰੂਰ ਸੁਣਨ ਲਈ ਜਾਣਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।